ਦੂਜੇ ਪਾਸੇ ਇੱਕ ਸਭ ਤੋਂ ਵੱਡੀ ਪਰੇਸ਼ਾਨੀ ਉਦੋਂ ਆਉਂਦੀ ਹੈ ਜਦੋਂ ਅਜਿਹੇ ਬਿੱਲ ਪਾਸ ਕੀਤੇ ਜਾਂਦੇ ਨੇ, ਵਿਧਾਨ ਸਭਾ ਦੇ ਵਿੱਚ ਅੱਗੇ ਜਾਂਦੇ ਨੇ ਤਾਂ ਟੇਬਲ ਤੇ ਰਹਿ ਜਾਂਦੇ ਨੇ। ਕਿਤੇ ਨਾ ਕਿਤੇ ਇਸ ਵਾਰ ਉਮੀਦ ਹੈ ਕਿ ਸਰਕਾਰ ਦੇ ਵੱਲੋਂ ਜਿਸ ਸਖਤੀ ਦੇ ਨਾਲ ਬਿੱਲ ਲਿਆਂਦਾ ਗਿਆ ਹੈ, ਖਰੜਾ ਅੱਜ ਪੇਸ਼ ਕੀਤਾ ਗਿਆ ਹੈ, ਉਹ ਲਾਗੂ ਵੀ ਹੋ ਪਾਏਗਾ?
ਜਾਂ ਪਾਰਲੀਮੈਂਟ ਦੇ ਵਿੱਚ ਵੀ ਇਹਨੂੰ ਪਾਸ ਕਰਨਾ ਪੈਂਦਾ ਤੇ ਉਸ ਤੋਂ ਬਾਅਦ ਪ੍ਰੈਜ਼ੀਡੈਂਟ ਵੱਲੋਂ ਵੀ, ਤੇ ਇਹ ਜਿਹੜਾ ਬਿੱਲ ਹੈਗਾ ਇਹ ਪਾਸ ਕਰਨਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਇਹ ਬੇਅਦਬੀਆਂ ਨੇ ਇਸ ਨੂੰ ਸਾਡੇ ਧਾਰਮਿਕ ਗ੍ਰੰਥਾਂ ਦੀ ਉਸ ਨੂੰ ਰੋਕਿਆ ਜਾ ਸਕੇ।
ਨੇ ਹਾਲੇ ਤੱਕ ਖਰੜਾ ਜਿਹੜਾ ਹੈ ਨਾ ਹੀ ਤਾਂ ਕਿਸੇ ਧਾਰਮਿਕ ਧਿਰ ਨੂੰ ਦਿੱਤਾ ਗਿਆ ਹੈ, ਨਾ ਹੀ ਕਿਸੇ ਸੰਸਥਾ ਦੇ ਕੋਲ ਭੇਜਿਆ ਗਿਆ ਹੈ। ਪੂਰਨ ਤੌਰ ਤੇ ਜਿਹੜੀ ਜਾਣਕਾਰੀ ਹੈ ਉਹ ਹਾਲੇ ਤੱਕ ਲਈ ਨਹੀਂ ਗਈ। ਪਹਿਲਾਂ ਇਸ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾ ਰਿਹਾ।
ਸੋ ਉਹ ਚਲੋ ਉਹ ਚੰਗੀ ਗੱਲ ਹੈਗੀ ਆ। ਸੋ ਜੇ ਬਾਅਦ 'ਚ ਵੀ ਰਾਏ ਲੈ ਰਹੇ ਆ ਤਾਂ ਸਾਰੀਆਂ ਜਿਹੜੀਆਂ ਸਾਡੇ ਵੱਖ-ਵੱਖ ਧਰਮ ਹੈਗੇ ਨੇ ਉਹਨਾਂ ਦੇ ਉਹਨਾਂ ਦੀਆਂ ਜਿਹੜੀਆਂ ਉੱਚ ਬੋਡੀਜ਼ ਹੈਗੀਆਂ ਨੇ ਅਤੇ ਸੰਸਥਾਵਾਂ ਹੈਗੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸੋ ਉਹਨਾਂ ਤੋਂ ਸਾਰਿਆਂ ਤੋਂ ਰਾਏ ਲੈ ਕੇ ਜਿਹੜੇ ਐਕਸਪਰਟਸ ਹੈਗੇ ਨੇ ਕਾਨੂੰਨ ਦੇ, ਸੋ ਉਸ ਤੋਂ ਬਾਅਦ ਹੀ ਇਹ ਜਿਹੜਾ ਬਿੱਲ ਪਾਸ ਹੋਣਾ ਚਾਹੀਦਾ। ਸੋ ਜੇ ਸਜ਼ਾ ਉਦੋਂ ਦਿੱਤੀ ਜਾਂਦੀ ਸੀਗੀ ਦੋ ਸੌ ਪਚਾਨਵੇਂ ਏ ਦੇ ਵਿੱਚ, ਆਈ ਪੀ ਸੀ ਜਿਹੜੀ ਧਾਰਾ ਦੇ ਵਿੱਚ ਦੋ ਸਾਲ ਦੀ ਸਜ਼ਾ ਸੀਗੀ, ਅਤੇ ਉਸ ਤੋਂ ਬਾਅਦ ਇਸ ਨੂੰ ਜਦੋਂ ਇਹ ਆਈ ਪੀ ਸੀ ਦੀ ਧਾਰਾ ਚੇਂਜ ਹੋ ਕੇ ਬੀ ਐਨ ਐਸ ਜਿਹੜੀ ਦੋ ਸੌ ਅਠਾਨਵੇਂ, ਨੜਿਨਵੇਂ, ਤਿੰਨ ਸੌ ਹੋਈ ਆ, ਉਹਦੇ ਵਿੱਚ ਤਿੰਨ ਸਾਲ ਦੀ ਸਜ਼ਾ ਕਰ ਦਿੱਤੀ ਗਈ। ਸੋ ਪਿੱਛੇ ਦੋਸ਼ੀਆਂ ਨੂੰ ਜੇ ਸਜ਼ਾ ਹੋਈ ਵੀ ਹੈ ਤਾਂ ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਸੀ ਉਹਨਾਂ ਦੀ। ਸੋ ਇਹ ਜਿਹੜੀ ਹੁਣ ਹੁਣ ਜਿਹੜਾ ਕਾਨੂੰਨ ਲਿਆਂਦਾ ਗਿਆ, ਕਿਉਂਕਿ ਪਹਿਲਾਂ ਜਦੋਂ ਇਹ ਭੇਜਿਆ ਗਿਆ ਸੀ ਉਦੋਂ ਇਕੱਲਾ ਜਿਸ ਤਰ੍ਹਾਂ ਮੈਂ ਦੱਸਿਆ ਗੁਰੂ ਗ੍ਰੰਥ ਸਾਹਿਬ ਜੀ 'ਤੇ ਸੀਗਾ ਬੇਅਦਬੀ 'ਤੇ, ਫਿਰ ਇਤਰਾਜ਼ ਲੱਗਿਆ ਕਿ ਸਾਰੇ ਧਰਮਾਂ ਦਾ ਕੀਤਾ ਜਾਵੇ, ਫਿਰ ਦੁਬਾਰਾ ਗਿਆ ਤਾਂ ਉਸ ਸਮੇਂ ਜਿਹੜੀ ਆਈ ਪੀ ਸੀ ਧਾਰਾ ਚੇਂਜ ਹੋ ਕੇ ਬੀ ਐਨ ਐਸ ਜਿਹੜੀ ਧਾਰਾ ਬਦਲ ਗਈ, ਇਸ ਕਰਕੇ ਉਹ ਪਾਸ ਨਹੀਂ ਹੋ ਸਕਿਆ। ਸੋ ਹੁਣ ਇਹ ਸਰਕਾਰ ਵੱਲੋਂ ਜਿਹੜਾ ਇਹ ਲਿਆਂਦਾ ਗਿਆ ਕਾਨੂੰਨ, ਅਸੀਂ ਇਹਦੀ ਪੂਰੀ ਹਮਾਇਤ ਕਰਾਂਗੇ, ਕੱਲ੍ਹ ਨੂੰ ਇਹ 'ਤੇ ਬਹਿਸ ਵੀ ਕਰਾਂਗੇ।
Punjab ਸਰਕਾਰ ਦੇ ਵੱਲੋਂ ਸਪੈਸ਼ਲ ਸੈਸ਼ਨ ਸੱਦਿਆ ਗਿਆ, ਜਿਸ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਨੂੰ ਪੂਰਨ ਤੌਰ ਤੇ ਲਗਾਮ ਪਾਉਣ ਦੇ ਲਈ ਇੱਕ ਨਵਾਂ ਖਰੜਾ ਜਿਹੜਾ ਹੈ ਉਹ ਅੱਜ ਪੇਸ਼ ਕਰ ਦਿੱਤਾ ਹੈ। ਹਾਲਾਂਕਿ ਬਹਿਸ ਜਿਹੜੀ ਹੈ ਉਹਦੇ ਤੇ ਉਹ ਹਾਲੇ ਮੁਲਤਵੀ ਰੱਖੀ ਹੈ ਕੱਲ੍ਹ ਤੱਕ, ਪਰ ਕੀ ਉਸ ਦਾ ਖਰੜਾ ਹੈ ਤੇ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਸ਼੍ਰੋਮਣੀ Akali Dal ਦੇ ਵੱਲੋਂ ਵੀ ਇੱਕ ਬਿੱਲ ਲਿਆਂਦਾ ਗਿਆ ਸੀ ਇਹਨਾਂ ਘਟਨਾਵਾਂ ਤੇ ਲਗਾਮ ਪਾਉਣ ਦੇ ਲਈ, ਉਸ ਦੇ ਬਾਰੇ ਵੀ ਚਰਚਾ ਕਰਾਂਗੇ। ਸਾਡੇ ਨਾਲ Manpreet Ayali ਜੀ ਜਿਹੜੇ ਨੇ ਉਹ ਮੌਜੂਦ ਰਹਿਣਗੇ। ਇਆਲੀ ਸਾਹਿਬ, ਅੱਜ ਖਰੜਾ ਪੇਸ਼ ਕਰ ਦਿੱਤਾ ਹੈ, ਪਹਿਲਾਂ ਤਾਂ ਉਸ ਦੇ ਵਿੱਚ ਤੁਹਾਨੂੰ ਕੀ ਕੁਝ ਅਜਿਹਾ ਲੱਗਦਾ ਹੈ ਜੋ ਪਹਿਲਾਂ ਕਮੀਆਂ ਰਹਿ ਗਈਆਂ ਸੀਗੀਆਂ, ਇਹ ਕਹਿਣਾ ਹੈ ਸਰਕਾਰ ਦਾ?
ਦੇਖੋ, ਇਹਦੇ ਵਿੱਚ ਜਿਹੜਾ ਅੱਜ ਖਰੜਾ ਪੇਸ਼ ਕੀਤਾ ਗਿਆ Punjab ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਐਕਟ ਵੀਹ ਸੌ ਪੱਚੀ, ਇਹ ਅੱਜ ਪੇਸ਼ ਕੀਤਾ ਗਿਆ, ਜਿਸ 'ਤੇ ਕੱਲ੍ਹ ਨੂੰ ਬਹਿਸ ਹੋਣੀ ਆ। ਕਿਉਂਕਿ ਇਸ ਤੋਂ ਪਹਿਲਾਂ ਦੋ ਬਿੱਲ ਪਾਸ ਕੀਤੇ ਗਏ, ਇੱਕ ਵੀਹ ਸੌ ਸੋਲਾਂ ਦੇ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਮੌਕੇ ਕੀਤੀ ਗਈ, ਜਿਸ ਤੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸਨ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਜਦੋਂ ਮੁੱਖ ਮੰਤਰੀ ਸਨ, ਉਸ ਸਮੇਂ ਇਹ ਬਿੱਲ ਪਾਸ ਹੋਇਆ ਵੀਹ ਸੌ ਅਠਾਰਾਂ ਦੇ ਵਿੱਚ। ਪਹਿਲੇ ਬਿੱਲ ਦੇ ਵਿੱਚ ਜਿਹੜਾ ਸੀਗਾ ਉਹ ਕੇਵਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਦੇ ਲਈ ਜੋ ਸਜ਼ਾ ਦਾ ਕੀਤਾ ਗਿਆ ਸੀ, ਵੱਧ ਤੋਂ ਵੱਧ ਸਜ਼ਾ ਦੇਣ ਦਾ ਉਹਦੇ ਵਿੱਚ ਪ੍ਰਬੰਧ ਕੀਤਾ ਗਿਆ ਸੀਗਾ। ਅਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਬਿੱਲ ਪਾਸ ਹੋਇਆ, ਕਿਉਂਕਿ ਉੱਥੋਂ ਵਾਪਸ ਆ ਗਿਆ ਇਸ ਇਹ ਇਤਰਾਜ਼ ਲੱਗ ਕੇ ਕਿ ਇਹਦੇ ਵਿੱਚ ਬਾਕੀ ਵੀ ਜਿਹੜੇ ਧਾਰਮਿਕ ਗ੍ਰੰਥ ਨੇ ਅਤੇ ਉਹਨਾਂ ਬਾਰੇ ਵੀ ਨਾਲ ਕਾਨੂੰਨ ਪਾਸ ਕੀਤਾ ਜਾਵੇ। ਸੋ ਫਿਰ ਉਸ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਭਗਵਤ ਗੀਤਾ ਜੀ ਅਤੇ ਕੁਰਾਨ ਸ਼ਰੀਫ ਦੇ ਬਾਰੇ ਵੀ ਉਹਦੇ ਵਿੱਚ ਐਡ ਕੀਤਾ ਗਿਆ। ਅਤੇ ਹੁਣ ਜਿਹੜਾ ਇਹ ਬਿੱਲ ਲਿਆਂਦਾ ਗਿਆ, ਇਹਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਧਾਰਮਿਕ ਗ੍ਰੰਥ ਨੇ, ਜਿਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਆ, ਭਗਵਤ ਗੀਤਾ ਜੀ ਅਤੇ ਉਸ ਦੇ ਨਾਲ ਹੀ ਕੁਰਾਨ ਸ਼ਰੀਫ ਅਤੇ ਬਾਈਬਲ, ਕਿਸੇ ਵੀ ਧਰਮ ਦੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਜੇਕਰ ਬੇਅਦਬੀ ਹੁੰਦੀ ਆ ਤਾਂ ਉਹਦੇ ਖਿਲਾਫ ਜਿਹੜੀ ਸਖਤ ਸਜ਼ਾ ਦਿੱਤੀ ਜਾਵੇ ਵੱਧ ਤੋਂ ਵੱਧ, ਜਿਹਦੇ ਵਿੱਚ ਉਮਰ ਕੈਦ ਤੱਕ ਦਾ ਪੰਜ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਦੇ ਨਾਲ ਜੁਰਮਾਨਾ ਵੀ ਰੱਖਿਆ ਗਿਆ। ਸੋ ਕਿਉਂਕਿ ਸਾਡੇ ਦੇਸ਼ ਦੇ ਅੰਦਰ, Punjab ਦੇ ਅੰਦਰ ਅਨੇਕਾਂ ਹੀ ਧਰਮਾਂ ਦੇ ਲੋਕ ਰਹਿੰਦੇ ਨੇ, ਹਰੇਕ ਧਰਮ ਦੇ ਵਿਅਕਤੀ ਨੂੰ ਆਪਣੀ ਜਿਹੜੀ ਉਹਨਾਂ ਦੀ ਧਾਰਮਿਕ ਆਜ਼ਾਦੀ ਆ, ਉਹਦੇ ਨਾਲ ਹੀ ਚਾਹੇ ਕਿਸੇ ਵੀ ਧਰਮ ਦਾ ਚਾਹੇ ਕੋਈ ਧਾਰਮਿਕ ਸਮਾਗਮ ਹੁੰਦਾ, ਚਾਹੇ ਕੋਈ ਤਿਉਹਾਰ ਹੁੰਦਾ, ਚਾਹੇ ਕੋਈ ਸਮਾਜਿਕ ਪ੍ਰੋਗਰਾਮ, ਉਹ ਅਸੀਂ ਸਾਰੇ ਰਲ ਮਿਲ ਕੇ ਅਸੀਂ ਮਨਾਉਂਦੇ ਹਾਂ ਅਤੇ ਉਹ ਸਾਡੀ ਸਾਰਿਆਂ ਦੀ ਆਪਣੇ ਇਹਨਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਬਹੁਤ ਜ਼ਿਆਦਾ ਆਸਥਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਨੂੰ ਅਸੀਂ ਦਸਾਂ ਗੁਰੂਆਂ ਦੀ ਜਗਦੀ ਜੋਤ ਕਹਿੰਦੇ ਹਾਂ, ਸ਼ਬਦ ਗੁਰੂ, ਜੋ ਅਸੀਂ ਜਿਸ ਨੂੰ ਸ਼ਬਦ ਗੁਰੂ ਮੰਨਦੇ ਹਾਂ, ਸੋ ਇਸ ਲਈ ਸਾਡੀ ਬੜੀ ਵੱਡੀ ਆਸਥਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਰ ਸਿੱਖ ਦੀ। ਇਕੱਲੇ ਸਿੱਖ ਨਹੀਂ, ਹੋਰ ਵੀ ਧਰਮਾਂ ਦੇ ਲੋਕ ਬੜਾ ਸਤਿਕਾਰ ਕਰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹਦੇ ਨਾਲ ਲੋਕਾਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਅਤੇ ਬਹੁਤ ਵੱਡਾ ਦੁੱਖ ਅਤੇ ਬਹੁਤ ਵੱਡਾ ਰੋਸ ਵੀ ਹੋਇਆ। ਸੋ ਜੇ ਸਜ਼ਾ ਉਦੋਂ ਦਿੱਤੀ ਜਾਂਦੀ ਸੀਗੀ ਦੋ ਸੌ ਪਚਾਨਵੇਂ ਏ ਦੇ ਵਿੱਚ, ਆਈ ਪੀ ਸੀ ਜਿਹੜੀ ਧਾਰਾ ਦੇ ਵਿੱਚ ਦੋ ਸਾਲ ਦੀ ਸਜ਼ਾ ਸੀਗੀ, ਅਤੇ ਉਸ ਤੋਂ ਬਾਅਦ ਇਸ ਨੂੰ ਜਦੋਂ ਇਹ ਆਈ ਪੀ ਸੀ ਦੀ ਧਾਰਾ ਚੇਂਜ ਹੋ ਕੇ ਬੀ ਐਨ ਐਸ ਜਿਹੜੀ ਦੋ ਸੌ ਅਠਾਨਵੇਂ, ਨੜਿਨਵੇਂ, ਤਿੰਨ ਸੌ ਹੋਈ ਆ, ਉਹਦੇ ਵਿੱਚ ਤਿੰਨ ਸਾਲ ਦੀ ਸਜ਼ਾ ਕਰ ਦਿੱਤੀ ਗਈ। ਸੋ ਪਿੱਛੇ ਦੋਸ਼ੀਆਂ ਨੂੰ ਜੇ ਸਜ਼ਾ ਹੋਈ ਵੀ ਹੈ ਤਾਂ ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਸੀ ਉਹਨਾਂ ਦੀ। ਸੋ ਇਹ ਜਿਹੜੀ ਹੁਣ ਹੁਣ ਜਿਹੜਾ ਕਾਨੂੰਨ ਲਿਆਂਦਾ ਗਿਆ, ਕਿਉਂਕਿ ਪਹਿਲਾਂ ਜਦੋਂ ਇਹ ਭੇਜਿਆ ਗਿਆ ਸੀ ਉਦੋਂ ਇਕੱਲਾ ਜਿਸ ਤਰ੍ਹਾਂ ਮੈਂ ਦੱਸਿਆ ਗੁਰੂ ਗ੍ਰੰਥ ਸਾਹਿਬ ਜੀ 'ਤੇ ਸੀਗਾ ਬੇਅਦਬੀ 'ਤੇ, ਫਿਰ ਇਤਰਾਜ਼ ਲੱਗਿਆ ਕਿ ਸਾਰੇ ਧਰਮਾਂ ਦਾ ਕੀਤਾ ਜਾਵੇ, ਫਿਰ ਉਹ ਦੁਬਾਰਾ ਗਿਆ ਤਾਂ ਉਸ ਸਮੇਂ ਜਿਹੜੀ ਆਈ ਪੀ ਸੀ ਧਾਰਾ ਚੇਂਜ ਹੋ ਕੇ ਬੀ ਐਨ ਐਸ ਜਿਹੜੀ ਧਾਰਾ ਬਦਲ ਗਈ, ਇਸ ਕਰਕੇ ਉਹ ਪਾਸ ਨਹੀਂ ਹੋ ਸਕਿਆ। ਸੋ ਹੁਣ ਇਹ ਸਰਕਾਰ ਵੱਲੋਂ ਜਿਹੜਾ ਇਹ ਲਿਆਂਦਾ ਗਿਆ ਕਾਨੂੰਨ, ਅਸੀਂ ਅਸੀਂ ਇਹਦੀ ਪੂਰੀ ਹਮਾਇਤ ਕਰਾਂਗੇ, ਕੱਲ੍ਹ ਨੂੰ ਇਹ 'ਤੇ ਬਹਿਸ ਵੀ ਕਰਾਂਗੇ ਅਤੇ ਸਰਬਸੰਮਤੀ ਨਾਲ ਮੈਂ ਇਹ ਕਰਦਾ ਆਸ ਕਰਦਾ ਕਿ ਇਹ ਬਿੱਲ ਪਾਸ ਹੋਣਾ ਚਾਹੀਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਧਰਮਾਂ ਦੀ ਜਿਹੜੀ ਉਹਨਾਂ ਦੇ ਧਾਰਮਿਕ ਗ੍ਰੰਥ ਨੇ, ਉਹਨਾਂ ਦੀ ਕੋਈ ਸੋਚ ਵੀ ਨਾ ਸਕੇ ਬੇਅਦਬੀ ਕਰਨ ਬਾਰੇ, ਕਿਉਂਕਿ ਜਦੋਂ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਲਾ ਲੋਕਾਂ ਦੇ ਮਨਾਂ ਨੂੰ ਠੇਸ ਨਹੀਂ ਪਹੁੰਚਦੀ, ਉਹਦੇ ਨਾਲ Punjab ਦਾ ਮਾਹੌਲ ਵੀ ਖਰਾਬ ਹੁੰਦਾ, ਕਿਉਂਕਿ ਸਾਡੀ ਆਪਦੇ ਧਰਮ, ਹਰੇਕ ਵਿਅਕਤੀ ਦੇ ਆਪਦੇ ਧਰਮ ਦੇ ਵਿੱਚ ਬੜੀ ਆਸਥਾ ਵਾ, ਬੜੀ ਸ਼ਰਧਾ ਵਾ। ਸੋ ਇਹਦੇ ਵਿੱਚ ਕੋਈ ਸ਼ਰਾਰਤੀ ਅਨਸਰ ਨੇ ਉਹ ਮਾਹੌਲ ਖਰਾਬ ਕਰਨ ਦੇ ਲਈ ਸੋ ਅਜਿਹੀਆਂ ਜਿਹੜੀਆਂ ਕੋਈ ਹਰਕਤਾਂ ਕਰਦੇ ਨੇ, ਸੋ ਉਹਨਾਂ ਨੂੰ ਰੋਕਣ ਦੇ ਲਈ ਇਹ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ।
ਯਾਨੀ ਸਾਹਿਬ, ਦੂਜੇ ਪਾਸੇ ਇੱਕ ਸਭ ਤੋਂ ਵੱਡੀ ਪਰੇਸ਼ਾਨੀ ਉਦੋਂ ਆਉਂਦੀ ਹੈ ਜਦੋਂ ਅਜਿਹੇ ਬਿੱਲ ਪਾਸ ਕੀਤੇ ਜਾਂਦੇ ਨੇ, ਵਿਧਾਨ ਸਭਾ ਦੇ ਵਿੱਚ ਅੱਗੇ ਜਾਂਦੇ ਨੇ ਤਾਂ ਟੇਬਲ ਤੇ ਰਹਿ ਜਾਂਦੇ ਨੇ। ਕਿਤੇ ਨਾ ਕਿਤੇ ਇਸ ਵਾਰ ਉਮੀਦ ਹੈ ਕਿ ਸਰਕਾਰ ਦੇ ਵੱਲੋਂ ਜਿਸ ਸਖਤੀ ਦੇ ਨਾਲ ਬਿੱਲ ਲਿਆਂਦਾ ਗਿਆ ਹੈ, ਖਰੜਾ ਅੱਜ ਪੇਸ਼ ਕੀਤਾ ਗਿਆ ਹੈ, ਉਹ ਲਾਗੂ ਵੀ ਹੋ ਪਾਏਗਾ?
ਦੇਖੋ, ਅਸੀਂ ਤਾਂ ਇੱਥੇ ਤਾਂ ਚਲੋ ਸਮ ਸਰਬਸੰਮਤੀ ਨਾਲ ਪਾਸ ਹੋਈ ਜਾਣਾ, ਅਸੀਂ ਅੱਗੇ ਕੇਂਦਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਜੇ ਪਾਰਲੀਮੈਂਟ ਦੇ ਵਿੱਚ ਵੀ ਇਹਨੂੰ ਪਾਸ ਕਰਨਾ ਪੈਂਦਾ ਅਤੇ ਉਸ ਤੋਂ ਬਾਅਦ ਪ੍ਰੈਜ਼ੀਡੈਂਟ ਵੱਲੋਂ ਵੀ ਤੇ ਇਹ ਜਿਹੜਾ ਬਿੱਲ ਹੈਗਾ ਇਹ ਪਾਸ ਕਰਨਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਇਹ ਬੇਅਦਬੀਆਂ ਨੇ, ਇਸ ਨੂੰ ਸਾਡੇ ਧਾਰਮਿਕ ਗ੍ਰੰਥਾਂ ਦੀ ਉਸ ਨੂੰ ਰੋਕਿਆ ਜਾ ਸਕੇ।
ਜੀ, ਦੂਜੇ ਪਾਸੇ ਇਹ ਵੀ ਸਵਾਲ ਜਿਹੜੇ ਨੇ ਸਰਕਾਰ ਦੇ ਉੱਤੇ ਖੜੇ ਹੋ ਰਹੇ ਨੇ, ਹਾਲੇ ਤੱਕ ਖਰੜਾ ਜਿਹੜਾ ਹੈ ਨਾ ਹੀ ਤਾਂ ਕਿਸੇ ਧਾਰਮਿਕ ਧਿਰ ਨੂੰ ਦਿੱਤਾ ਗਿਆ ਹੈ, ਨਾ ਹੀ ਕਿਸੇ ਸੰਸਥਾ ਦੇ ਕੋਲ ਭੇਜਿਆ ਗਿਆ ਹੈ। ਪੂਰਨ ਤੌਰ ਤੇ ਜਿਹੜੀ ਜਾਣਕਾਰੀ ਹੈ ਉਹ ਹਾਲੇ ਤੱਕ ਲਈ ਨਹੀਂ ਗਈ, ਪਹਿਲਾਂ ਇਸ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾ ਰਿਹਾ।
ਸੋ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਕੱਲ੍ਹ ਨੂੰ ਇਹ ਜੇ ਖਰੜਾ ਪੇਸ਼ ਹੋਇਆ ਤੇ ਕੱਲ੍ਹ ਨੂੰ ਇਹ 'ਤੇ ਬਹਿਸ ਹੋਊਗੀ, ਉਸ ਤੋਂ ਬਾਅਦ ਛੇ ਮਹੀਨੇ ਦਾ ਸਮਾਂ ਰੱਖਿਆ ਗਿਆ ਰਾਏ ਲੈਣ ਦੇ ਲਈ। ਸੋ ਉਹ ਚਲੋ ਉਹ ਚੰਗੀ ਗੱਲ ਹੈਗੀ ਆ। ਸੋ ਜੇ ਬਾਅਦ 'ਚ ਵੀ ਰਾਏ ਲੈ ਰਹੇ ਆ ਤੇ ਸਾਰੀਆਂ ਜਿਹੜੀਆਂ ਸਾਡੇ ਵੱਖ-ਵੱਖ ਧਰਮ ਹੈਗੇ ਨੇ, ਉਹਨਾਂ ਦੀ ਉਹਨਾਂ ਦੀਆਂ ਜਿਹੜੀਆਂ ਵੱ ਉੱਚ ਬੋਡੀਜ਼ ਹੈਗੀਆਂ ਨੇ ਅਤੇ ਸੰਸਥਾਵਾਂ ਹੈਗੀਆਂ, ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸੋ ਉਹਨਾਂ ਤੋਂ ਸਾਰਿਆਂ ਤੋਂ ਰਾਏ ਲੈ ਕੇ ਜਿਹੜੇ ਐਕਸਪਰਟਸ ਹੈਗੇ ਨੇ ਕਾਨੂੰਨ ਦੇ, ਸੋ ਉਸ ਤੋਂ ਬਾਅਦ ਹੀ ਇਹ ਜਿਹੜਾ ਬਿੱਲ ਪਾਸ ਹੋਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਪੂਰਨ ਤੌਰ ਦੇ ਉੱਤੇ ਜਿਹੜਾ ਹੈ ਅੱਜ ਖਰੜਾ ਪੇਸ਼ ਕਰ ਦਿੱਤਾ ਗਿਆ ਹੈ ਤੇ ਕੱਲ੍ਹ ਇਸ ਦੇ ਉੱਤੇ ਬਹਿਸ ਹੋਵੇਗੀ, ਇਸ ਤੋਂ ਬਾਅਦ ਜਿਹੜਾ ਹੈ ਇਹ ਬਿੱਲ ਪਾਸ ਹੋਵੇਗਾ ਤੇ ਇਸ ਤੋਂ ਬਾਅਦ ਇਸ ਦੇ ਉੱਤੇ ਪੂਰਨ ਤੌਰ ਦੇ ਉੱਤੇ ਚਰਚਾ ਜਿਹੜੀ ਉਹ ਰਹਿਣ ਵਾਲੀ ਹੈ। ਪਰ ਇਸ ਬਿੱਲ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਵੀ ਖੜੇ ਹੋ ਰਹੇ ਨੇ, ਪਰ ਦੂਜੇ ਪਾਸੇ ਇਸ ਬਿੱਲ ਦਾ ਪੇਸ਼ ਹੋਣਾ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ Punjab ਦੇ ਲਈ ਜ਼ਰੂਰੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, A B P Sanjha, Chandigarh.